ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਵੀ ਹਾਲੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਅੱਗੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਸਟੂਡੈਂਟ ਲਾਈਫ ਬਾਰੇ ਵੀ ਇੱਕ ਸਟੂਡੈਂਟ ਦੀ ਲਾਈਫ 'ਚ ਕਿਹੜੀਆਂ-ਕਿਹੜੀਆਂ ਦਿੱਕਤਾਂ ਆਉਂਦੀਆਂ ਤੇ ਇੱਕ ਸਟੂਡੈਂਟ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਆਪਣੀ ਜ਼ਿੰਦਗੀ 'ਚ ਸਾਹਮਣਾ ਕਰਨਾ ਪੈਂਦਾ। ਸਭ ਤੋਂ ਪਹਿਲਾਂ ਜਦੋਂ ਇੱਕ ਬੱਚੇ ਨੂੰ ਸਕੂਲ ਲਾ ਦਿੱਤਾ ਜਾਂਦਾ, ਉਹਨੂੰ ਪਹਿਲੀ ਕਲਾਸ 'ਚ ਲਾ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਸਟੈਪ ਬਾਏ ਸਟੈਪ ਕਲਾਸਾਂ ਨੂੰ ਪਾਸ ਕਰਦਾ ਹੋਇਆ ਅੱਗੇ ਅਗਲੀ ਕਲਾਸ 'ਚ ਹੋ ਗਿਆ, ਫਿਰ ਉਦੋਂ ਅਗਲੀ 'ਚ ਹੋ ਗਿਆ, ਫਿਰ ਉਦੋਂ ਅਗਲੀ 'ਚ ਹੋ ਗਿਆ। ਬਾਰਾਂ ਸਾਲਾਂ 'ਚ ਉਹ ਪਲੱਸ ਟੂ ਪਾਸ ਕਰ ਜਾਂਦਾ। ਪਲੱਸ ਟੂ ਤੋਂ ਪਹਿਲਾਂ ਉਹਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੁੰਦੀ, ਕੋਈ ਟੈਨਸ਼ਨ ਨਹੀਂ ਹੁੰਦੀ। ਉਹਨੂੰ ਐਂ ਹੁੰਦਾ ਬਸ ਵੀ ਇੱਕ ਸਾਲ ਆਪਾਂ ਇਸ ਕਲਾਸ 'ਚ ਲਾਵਾਂਗੇ, ਉਦੋਂ ਬਾਅਦ ਆਪਾਂ ਅਗਲੀ 'ਚ ਜਾ ਵੜਾਂਗੇ, ਫਿਰ ਅਗਲੀ 'ਚ ਜਾ ਵੜਾਂਗੇ। ਪਰ ਜਦੋਂ ਬੰਦਾ ਪਲੱਸ ਟੂ ਪਾਸ ਕਰ ਜਾਂਦਾ, ਉਦੋਂ ਬਾਅਦ ਕੰਮ ਟ੍ਰੇਨ ਦੇ ਟਰੈਕ ਵਰਗਾ ਹੋ ਜਾਂਦਾ, ਕਿਉਂਕਿ ਰਾਹ ਬਹੁਤ ਹੁੰਦੇ ਆ, ਪਰ ਬੰਦੇ ਕੋਲੇ ਜਾਣਕਾਰੀ ਨਹੀਂ ਹੁੰਦੀ ਵੀ ਆਪਾਂ ਕੀ ਕਰੀਏ ਜ਼ਿੰਦਗੀ 'ਚ। ਕਈ ਬੰਦੇ ਤਾਂ ਪਲੱਸ ਟੂ ਕਰਕੇ ਹਟ ਜਾਂਦੇ ਆ, ਕੰਮ ਕੋਈ ਕੰਮ ਸਿੱਖਣ ਲੱਗ ਜਾਂਦਾ, ਕੋਈ ਖੇਤੀ ਕਰਨ ਲੱਗ ਜਾਂਦਾ, ਜਿਹਦੇ ਕੋਲੇ ਜ਼ਿਆਦਾ ਜ਼ਮੀਨ ਹੁੰਦੀ ਆ ਉਹ ਖੇਤੀ ਕਰਨ ਲੱਗ ਜਾਂਦਾ। ਪਰ ਜਦੋਂ ਬੰਦਾ ਕਾਲਜ 'ਚ ਜਾ ਵੜਦਾ, ਉੱਥੇ ਉਹਨੂੰ ਬਹੁਤ ਤਰ੍ਹਾਂ ਦੇ ਅੱਗੇ ਬੰਦੇ ਟੱਕਰਦੇ ਆ, ਨਸ਼ੇ ਵਾਲੇ ਵੀ ਟੱਕਰਦੇ ਆ, ਪੜ੍ਹਨ ਵਾਲੇ ਵੀ ਟੱਕਰਦੇ ਆ, ਕੋਈ ਫਿਲਮਾਂ ਦੇਖਣ ਵਾਲੇ ਵੀ ਟੱਕਰਦੇ ਆ ਅਤੇ ਗੇੜੇ ਦੇਣ ਵਾਲੇ ਵੀ ਟੱਕਰਦੇ ਆ ਕਾਲਜ 'ਚ। ਪਰ ਇਹ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਕਿਹੜੇ ਬੰਦਿਆਂ ਨਾਲ ਰਲਣਾ। ਆਪਾਂ ਉਦੋਂ ਆਪਾਂ ਨੂੰ ਲੋੜ ਹੁੰਦੀ ਆ ਵੀ ਆਪਣੇ ਆਪ ਘਰ ਦੇ ਹਾਲਾਤ ਦੇਖੋ ਵੀ ਜੇ ਆਪਾਂ ਆਪਣੇ ਘਰ ਦੇ ਹਾਲਾਤ ਸੁਧਾਰਨੇ ਆ ਤਾਂ ਆਪਾਂ ਨੂੰ ਪੜ੍ਹਨਾ ਪੈਣਾ। ਅਤੇ ਉਦੋਂ ਬਾਅਦ ਗੱਲ ਆ ਗਈ ਨਸ਼ੇ ਦੀ, ਵੀ ਨਸ਼ੇ ਵਾਲੇ ਵੀ ਹੁੰਦੇ ਆ ਬੰਦੇ ਕਾਲਜਾਂ 'ਚ, ਪਰ ਇਹ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਉਸ ਪਾਸੇ ਜਾਣਾ ਕਿ ਨਹੀਂ ਜਾਣਾ। ਕੋਈ ਵੀ ਬੰਦਾ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ ਨਸ਼ਾ ਵੀ ਆਹ ਲੈ ਬਈ ਤੂੰ ਖਾ, ਮੈਂ ਤੈਨੂੰ ਖਵਾਉਣਾ ਗਾ। ਇਹ ਆਪਣੀ ਆਪ ਦੀ ਮਰਜ਼ੀ ਹੁੰਦੀ ਆ, ਆਪਦਾ ਆਪ ਹੀ ਲੱਗਦਾ ਬੰਦਾ, ਕੋਈ ਕਿਸੇ ਨੂੰ ਨਹੀਂ ਲਾਉਂਦਾ। ਅਤੇ ਉਦੋਂ ਬਾਅਦ ਗੱਲ ਆ ਗਈ।
ਪਰਸੈਂਟੇਜ ਦੀ, ਹਾਂ, ਵੀ ਪਲੱਸ ਟੂ ਤੱਕ ਟੀਚਰ ਕਹਿੰਦੇ ਰਹਿੰਦੇ ਆ ਵੀ ਪਰਸੈਂਟੇਜ ਤੁਸੀਂ ਉਹ ਕਰ, ਵੱਧ ਪੜ੍ਹੋ, ਪਰਸੈਂਟੇਜ ਵਧਾਓ, ਵੀ ਪਰਸੈਂਟੇਜ ਦਾ ਫਾਇਦਾ। ਪਰਸੈਂਟੇਜ ਪਰਸੈਂਟੇਜ ਦਾ ਕੋਈ ਫਾਇਦਾ ਨਹੀਂ ਇੱਥੇ, ਕੋਈ ਪਰਸੈਂਟੇਜ ਬੇਸ 'ਤੇ ਨੌਕਰੀ ਨਹੀਂ ਮਿਲਦੀ। ਬਸ ਪਰਸੈਂਟੇਜ ਦਾ ਇੱਕ ਫਾਇਦਾ ਵੀ ਪਲੱਸ ਟੂ ਤੋਂ ਬਾਅਦ ਸਰਕਾਰੀ ਕਾਲਜ 'ਚ ਐਡਮਿਸ਼ਨ ਜ਼ਰੂਰ ਮਿਲ ਜਾਂਦੀ ਹੈ। ਅਤੇ ਪਰਸੈਂਟੇਜ ਬੇਸ 'ਤੇ ਨੌਕਰੀ ਤਾਂ ਮੁਸ਼ਕਿਲ ਆ, ਕਿਉਂਕਿ ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਆ। ਅਤੇ ਇਹ ਹੁਣ ਆਪਾਂ ਨੂੰ ਵੀ ਪਤਾ ਵੀ ਸਾਰਿਆਂ ਨੂੰ ਤਾਂ ਨੌਕਰੀਆਂ ਨਹੀਂ ਮਿਲ ਸਕਦੀਆਂ। ਐਂ ਤਾਂ ਕਾਲਜਾਂ ਸਕੂਲਾਂ 'ਚ ਲੱਖਾਂ ਹੀ ਜਵਾਕ ਪੜ੍ਹਦਾ ਗਾ, ਐਂ ਸਾਰਿਆਂ ਨੂੰ ਨੌਕਰੀਆਂ ਮਿਲਣੀਆਂ ਤਾਂ ਮੁਸ਼ਕਿਲ ਆ। ਅਤੇ ਨੌਕਰੀਆਂ, ਹਾਂ, ਜਦੋਂ ਬੰਦਾ ਕਾਲਜ 'ਚ ਜਾਂਦਾ ਉਹਦੀ ਉਮਰ ਲਗਭਗ ਹੁੰਦੀ ਹੈਗੀ ਅਠਾਰਾਂ ਉੱਨੀ ਸਾਲ। ਅਤੇ ਜਦੋਂ ਬੰਦਾ ਗ੍ਰੈਜੂਏਸ਼ਨ ਦੀ ਡਿਗਰੀ ਪਾਸ ਕਰਦਾ ਉਦੋਂ ਹੋ ਜਾਂਦਾ ਗਾ ਤੇਈ ਚੌਵੀ ਸਾਲ ਦੇ ਨੇੜੇ ਹੋ ਜਾਂਦਾ, ਕੋਈ ਪੱਚੀ ਸਾਲ ਦਾ ਵੀ ਹੋ ਜਾਂਦਾ। ਅਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੰਦੇ ਨੂੰ ਹੋ ਜਾਂਦਾ ਵੀ ਹੁਣ ਕੀ ਕਰਾਂ, ਕਿਉਂਕਿ ਉਹਦੇ ਕੋਲੇ ਉਹ ਇਕੱਲਾ ਪੜ੍ਹਾਈ 'ਤੇ ਹੁੰਦਾ, ਕੋਈ ਸਕਿੱਲ ਉਹਦੇ ਕੋਲੇ ਹੁੰਦੀ ਨਹੀਂ, ਨਾ ਹੀ ਉਹਨੇ ਕੋਈ ਕੰਮ ਸਿੱਖਿਆ ਹੁੰਦਾ। ਪੜ੍ਹਾਈ ਵਾਲਾ ਬੰਦਾ ਤਾਂ ਹੁਣ ਉਹ ਤੋਂ ਬਾਅਦ ਫਿਰ ਕੋਈ ਪੰਦਰਾਂ ਵੀਹ ਹਜ਼ਾਰ 'ਤੇ ਪ੍ਰਾਈਵੇਟ ਹੀ ਲੱਗ ਸਕਦਾ। ਜੇ ਸਰਕਾਰੀ ਨੌਕਰੀ ਮਿਲ ਜੇ ਤਾਂ ਫਿਰ ਤਾਂ ਵਧੀਆ, ਉਹਦੇ ਨਾਲ ਦੀ ਤਾਂ ਕੋਈ ਰੀਸ ਨਹੀਂ। ਅਤੇ ਮੈਂ ਤਾਂ ਕਹਿੰਦਾ ਵੀ ਨਾਲ ਨਾਲ ਕੋਈ ਕੰਮ ਵੀ ਸਿੱਖਣਾ ਚਾਹੀਦਾ ਪੜ੍ਹਾਈ ਦੇ, ਕਿਉਂਕਿ ਜੇ ਸਰਕਾਰੀ ਨੌਕਰੀ ਮਿਲਦੀ ਆ ਉਹਦਾ ਗੱਲ ਵਧੀਆ, ਫਿਰ ਤਾਂ ਵਧੀਆ ਹੀ ਹੈ। ਅਤੇ ਜੇ ਨੌਕਰੀ ਬਾਈ ਚਾਂਸ ਨਹੀਂ ਮਿਲਦੀ ਤਾਂ ਕੋਈ ਬੰਦਾ ਆਪਣਾ ਕੰਮ ਕਰਨ ਦੇ ਯੋਗ ਤਾਂ ਹੋਣਾ ਚਾਹੀਦਾ। ਜਿਹੜਾ ਹੈਗਾ ਨੌਕਰੀ ਦਾ ਕੰਮ, ਸਰਕਾਰੀ ਨੌਕਰੀ ਮਿਲਣ ਦਾ ਕੰਮ, ਇਹ ਕੰਮ ਹੋ ਗਿਆ ਹੁਣ ਔਖਾ, ਕਿਉਂਕਿ ਬੰਦੇ ਪੜ੍ਹਨ ਬਹੁਤ ਲੱਗ ਗਏ ਅਤੇ ਇੱਕ ਕੰਪੀਟੀਸ਼ਨ ਬਹੁਤ ਵੱਧ ਗਿਆ, ਪੋਸਟਾਂ ਘੱਟ ਆਉਂਦੀਆਂ ਅਤੇ ਕੈਂਡੀਡੇਟ ਪੇਪਰ ਦੇਣ ਵਾਲੇ ਉਹ 'ਚ ਜੁਆਇਨ ਕਰਨ ਵਾਸਤੇ ਬਹੁਤ ਤਿਆਰ ਬੈਠੇ ਹੁੰਦੇ ਆ। ਅਤੇ ਇੱਕ ਗੱਲ ਹੈਗੀ ਆ ਵੀ ਜੇ ਜਿਵੇਂ ਪੰਜਾਬ 'ਚ ਕੋਈ ਪੋਸਟ ਆਈ ਅਤੇ ਬੰਦੇ ਬਾਹਰ ਤੋਂ ਬਹੁਤ ਭਰਦੇ ਹੈਗੇ, ਰਾਜਸਥਾਨ, ਹਰਿਆਣੇ ਤੋਂ, ਇਹ ਕੰਮ ਬੰਦ ਹੋਣਾ ਚਾਹੀਦਾ ਅਤੇ ਪੰਜਾਬ ਦੇ ਬੰਦੇ ਨੂੰ ਪਹਿਲ ਮਿਲਣੀ ਚਾਹੀਦੀ ਹੈ ਨੌਕਰੀ 'ਚ। ਫਿਰ ਤਾਂ ਕੋਈ ਫਰਕ ਪੈ ਸਕਦਾ, ਫਿਰ ਨੌਕਰੀਆਂ ਪੰਜਾਬੀ ਬੰਦਿਆਂ ਨੂੰ ਵੱਧ ਸਕਦੀਆਂ। ਹੁਣ ਬੰਦੇ ਤਾਂ ਬਾਹਰੋਂ ਆ ਕੇ ਨੌਕਰੀਆਂ ਲਈ ਜਾਂਦੇ ਆ। ਅਤੇ ਉਸ ਤੋਂ ਬਾਅਦ ਗੱਲ ਆ ਗਈ।
ਹਾਂਜੀ, ਇੱਕ ਨਾ ਜਦੋਂ ਸਟੂਡੈਂਟ ਪੇਪਰ ਦਿੰਦੇ ਆ, ਉਹ ਰੱਟੇ ਬਹੁਤ ਮਾਰਦੇ ਆ। ਰੱਟੇ ਮਾਰ ਕੇ ਨਾ ਪੇਪਰ ਦਿਆ ਕਰੋ, ਉਹਦਾ ਕੋਈ ਫਾਇਦਾ ਨਹੀਂ ਗਾ। ਦਸ ਦਿਨ ਬਾਅਦ ਡੱਕਾ ਨਹੀਂ ਯਾਦ ਰਹਿੰਦਾ। ਪੜ੍ਹੋ ਓਨਾ ਜਿੰਨਾ ਤੁਸੀਂ ਯਾਦ ਰੱਖ ਸਕਦੇ ਹੋ। ਅੱਗੇ ਕੋਈ ਪੇਪਰ ਦੇਣਾ ਹੋਵੇ, ਕੋਈ ਨੌਕਰੀ ਵਾਸਤੇ, ਕੋਈ ਹੋਰ ਤੁਹਾਨੂੰ ਤੋਂ ਕੋਈ ਪਿੰਡ 'ਚੋਂ ਹੀ ਪੁੱਛ ਲੇ ਵੀ ਇਹਦੇ ਬਾਰੇ ਜਾਣਕਾਰੀ ਦਿਓ, ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜੇ ਆਪਾਂ ਨੂੰ ਉੱਥੇ ਡੱਕਾ ਨਾ ਆਇਆ, ਨਾ ਪਤਾ ਲੱਗਿਆ, ਕੋਈ ਪਿੰਡ 'ਚੋਂ ਆਪਾਂ ਨੂੰ ਪੁੱਛ ਲਏ, ਕੋਈ ਸ਼ਹਿਰ 'ਚ ਬੰਦਾ ਪੜ੍ਹਿਆ ਲਿਖਿਆ ਪੁੱਛ ਲਏ, ਕੋਈ ਕੁਛ ਨਹੀਂ ਪੁੱਛ ਲਏ, ਉੱਥੇ ਆਪਾਂ ਨੂੰ ਆਨਸਰ ਨਾ ਆਵੇ, ਉਹ ਫਿਰ ਉਸ ਦੀ ਪੜ੍ਹਾਈ ਦਾ ਆਪਣਾ ਕੋਈ ਫਾਇਦਾ ਨਹੀਂ ਗਾ। ਪੜ੍ਹੋ ਓਨਾ ਜਿੰਨਾ ਤੁਸੀਂ ਯਾਦ ਰੱਖ ਸਕਦੇ ਹੋ ਅਤੇ ਅੱਗੇ ਕਿਸੇ ਨੂੰ ਦੱਸ ਸਕਦੇ ਹੋ, ਉਹੋ ਜਿਹਾ ਪੜ੍ਹੋ। ਪਾਸ ਹੋਣ ਵਾਸਤੇ ਨਾ ਪੜ੍ਹੋ, ਉਹਦਾ ਕੋਈ ਫਾਇਦਾ ਨਹੀਂ। ਪਾਸ ਹੋ ਕੇ ਕੀ ਹੋ ਜਾ, ਕੀ ਕਰ ਲਾਂਗੇ, ਗਾਹਾਂ ਡਿਗਰੀ ਕਰ ਲਾਂਗੇ, ਫੇਰ ਕੀ ਕਰਾਂਗੇ? ਤਾਂ ਇਸ ਕਰਕੇ ਪੜ੍ਹੋ ਓਨਾ ਜਿੰਨਾ ਯਾਦ ਰੱਖ ਸਕਦੇ ਹਾਂ। ਇਹ ਸੀਗੀਆਂ ਅੱਜ ਦੀਆਂ ਆਪਣੀਆਂ ਸਟੂਡੈਂਟ ਦੀਆਂ ਸਟੂਡੈਂਟ ਦੀ ਜ਼ਿੰਦਗੀ ਬਾਰੇ ਗੱਲਾਂ। ਜੇ ਕੋਈ ਗੱਲਾਂ ਰਹਿ ਗਈਆਂ ਹੋਊਗੀਆਂ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਫਿਰ ਆਪਾਂ ਨੈਕਸਟ ਵੀਡੀਓ 'ਚ ਉਹਤੇ ਵੀਡੀਓ ਬਣਾ ਦਾਂਗੇ, ਉਸ ਗੱਲਾਂ 'ਤੇ ਬਣਾ ਦਿਆਂਗੇ, ਉਸ ਮੁਸ਼ਕਲਾਂ 'ਤੇ ਵੀਡੀਓ ਬਣਾ ਦਿਆਂਗੇ। ਜੇ ਅੱਜ ਦੀ ਇਸ ਵੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਵਿਦਿਆਰਥੀ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਤਦ ਤੱਕ ਦੇ ਲਈ ਧੰਨਵਾਦ।